ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਹਾਜ਼ਰ ਹਾਂ ਜੀ ਅੱਜ ਜਾਣੀ ਕਿ 9 ਜਨਵਰੀ 2024 ਦੇ ਨਰਮੇ ਦੇ ਮੰਡੀ ਦੇ ਭਾਅ ਲੈ ਕੇ। ਪਰ ਉਸ ਤੋਂ ਪਹਿਲਾਂ ਮੌਸਮ ਦੀ ਗੱਲ। ਅੱਜ ਮੌਸਮ ਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਕਿਤੇ ਨਾ ਕਿਤੇ ਜਿਹੜੀ ਕੁਝ ਖੇਤਰਾਂ ਦੇ ਵਿੱਚ ਬਾਰਿਸ਼ ਹੋਈ ਆ, ਤਾਂ ਉਸ ਤੋਂ ਬਾਅਦ ਜਿਹੜੀ ਠੰਡ ਨੇ ਥੋੜ੍ਹੀ ਜਿਹੀ ਕਰਵਟ ਲੈਣੀ ਸ਼ੁਰੂ ਕਰ ਦਿੱਤੀ ਆ। ਸੋ ਅੱਜ ਦੀਆਂ ਮੰਡੀਆਂ ਦੇ ਭਾਅ ਵੀ ਤੁਹਾਨੂੰ ਦੱਸਾਂਗੇ, ਪਰ ਉਸ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਮੁਕਤਸਰ ਦੀ ਮਲੋਟ ਮੰਡੀ ਦੀ, ਜਿੱਥੇ ਅੱਜ ਨਰਮੇ ਦਾ ਭਾਅ 6865 ਰੁਪਏ ਪ੍ਰਤੀ ਕੁਆਂਟਲ ਰਿਹਾ। ਮੁਕਤਸਰ ਦੀ ਗਿੱਦੜਬਾਹਾ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਨਰਮੇ ਦਾ ਭਾਅ 6763 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਮਾਨਸਾ ਦੀ ਬਰੇਟਾ ਮੰਡੀ ਦੇ ਵਿੱਚ ਨਰਮਾ ਜਿਹੜਾ ਵਿਕਿਆ ਜੀ ਅੱਜ, ਉਹ 6670 ਰੁਪਏ ਪ੍ਰਤੀ ਕੁਆਂਟਲ ਵਿਕਿਆ। ਇਸੇ ਤਰ੍ਹਾਂ ਹੀ ਅਬੋਹਰ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਅੱਜ ਜਿਹੜਾ ਨਰਮੇ ਦਾ ਭਾਅ ਤਾਂ ਬੇਸ਼ੱਕ 6835 ਰੁਪਏ ਪ੍ਰਤੀ ਕੁਆਂਟਲ ਰਿਹਾ, ਪਰ ਜਿਹੜਾ ਸਭ ਤੋਂ ਅੱਜ ਇੱਥੇ ਕਿਸਾਨਾਂ ਵੱਲੋਂ ਜਿਹੜਾ ਧਰਨਾ ਤੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ, ਕਿਉਂਕਿ ਕਿਸਾਨਾਂ ਦਾ ਜਿਹੜਾ ਦੋਸ਼ ਸੀ ਕਿ ਜਿਹੜੀ CCI ਵੱਲੋਂ ਬੇਸ਼ੱਕ ਖਰੀਦ ਹੈ ਸ਼ੁਰੂ ਕਰ ਦਿੱਤੀ ਗਈ ਆ, ਪਰ ਜਿਹੜਾ ਨਰਮੇ ਦਾ ਭਾਅ ਕਿਸਾਨਾਂ ਨੂੰ ਉਹ ਸਹੀ ਨਹੀਂ ਮਿਲ ਰਿਹਾ। ਤੇ ਇੱਥੇ ਕਈ ਕਿਸਾਨਾਂ ਨੇ ਦੋਸ਼ ਲਾਏ ਹੈ ਕਿ ਜਿਹੜਾ ਜਦੋਂ ਨਰਮਾ ਵਿਕ ਜਾਂਦਾ ਤਾਂ ਉਹ ਜਦੋਂ ਲੈ ਕੇ ਜਾਂਦੇ ਨੇ ਤਾਂ ਉੱਥੋਂ ਤੱਕ ਵੀ ਜਿਹੜਾ ਰਿਜੈਕਟ ਕਰ ਦਿੱਤਾ ਜਾਂਦਾ ਨਰਮੇ ਨੂੰ। ਸੋ ਇਹ ਵੀ ਸਭ ਤੋਂ ਵੱਡੀ ਸਮੱਸਿਆ ਹੈ ਕਿ ਕਿਸਾਨਾਂ ਨੂੰ ਜਿਹੜੇ ਭਾਅ ਨੇ ਨਰਮੇ ਦੇ ਉਹ ਨਹੀਂ ਮਿਲ ਰਹੇ। ਦੋਸਤੋ, ਅੱਜ ਜਿਹੜਾ ਨਰਮੇ ਦੀ ਮੰਡੀ ਦੇ ਵਿੱਚ ਉੱਥੇ ਜਿਹੜਾ CCI ਦੇ ਅਧਿਕਾਰੀਆਂ ਨੂੰ ਵੀ ਕਿਤੇ ਨਾ ਕਿਤੇ ਜਿਹੜੀ ਕਿਸਾਨਾਂ ਤੇ CCI ਅਧਿਕਾਰੀਆਂ ਦੇ ਵਿਚਕਾਰ ਜਿਹੜੀ ਖਟਮਿੱਠ ਹੋਈ ਆ ਨਰਮੇ ਦੇ ਭਾਅ ਨੂੰ ਲੈ ਕੇ, ਕਿਉਂਕਿ ਕਿਸਾਨਾਂ ਨੇ ਵੀ ਜਿਹੜਾ ਆਪਦੇ ਭਾਅ ਨੂੰ ਲੈ ਕੇ ਉੱਥੇ ਧਰਨਾ ਪ੍ਰਦਰਸ਼ਨ ਕੀਤਾ। ਫਸਲ ਦਾ ਜਿਹੜਾ ਜਿਣਸ ਦਾ ਭਾਅ ਕਿਸਾਨਾਂ ਨੇ ਕਿਹਾ ਕਿ ਉਹ ਸਹੀ ਨਹੀਂ ਮਿਲ ਰਿਹਾ। ਤੇ ਜੇਕਰ ਗੱਲ ਕਰੀਏ ਇਸੇ ਤਰ੍ਹਾਂ ਹੀ ਭਵਾਨੀ ਦੇ ਤੋਸ਼ਮ ਦੀ, ਤਾਂ ਇੱਥੇ ਨਰਮੇ ਦਾ ਭਾਅ ਜਿਹੜਾ 6250 ਰੁਪਏ ਪ੍ਰਤੀ ਕੁਆਂਟਲ ਹੀ ਰਿਹਾ। ਭਵਾਨੀ ਦੇ ਬੇਹਲ ਵਿੱਚ ਜੇਕਰ ਨਰਮੇ ਦੀ ਗੱਲ ਕਰੀਏ ਤਾਂ 6450 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਮਹਿਸਾਣਾ ਵਿਸਨਗਰ ਦੇ ਵਿੱਚ ਜਿਹੜਾ 7330 ਰੁਪਏ ਪ੍ਰਤੀ ਕੁਆਂਟਲ ਜਿਹੜਾ ਨਰਮੇ ਦਾ ਭਾਅ ਰਿਹਾ। ਇਸੇ ਤਰ੍ਹਾਂ ਹੀ ਭੂਨਾ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਨਰਮਾ ਜਿਹੜਾ 6700 ਰੁਪਏ ਪ੍ਰਤੀ ਕੁਆਂਟਲ ਵਿਕਿਆ ਜੀ ਤੇ ਸਰਸਾ ਮੰਡੀ ਦੇ ਵਿੱਚ ਨਰਮਾ 6980 ਰੁਪਏ ਪ੍ਰਤੀ ਕੁਆਂਟਲ ਵਿਕਿਆ। ਕਪਾਹ ਇੱਥੇ 7300 ਰੁਪਏ ਪ੍ਰਤੀ ਕੁਆਂਟਲ ਵਿਕੀ ਆ। ਹਨੂੰਮਾਨਗੜ੍ਹ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਨਰਮਾ 6800 ਰੁਪਏ ਪ੍ਰਤੀ ਕੁਆਂਟਲ ਜਿਹੜਾ ਅੱਜ ਵਿਕਿਆ। ਐਲਨਾਬਾਦ ਮੰਡੀ ਦੇ ਵਿੱਚ 6500 ਰੁਪਏ ਤੇ ਕਪਾਹ 6700 ਰੁਪਏ ਪ੍ਰਤੀ ਕੁਆਂਟਲ ਜਿਹੜੀ ਵਿਕੀ ਆ। ਕਪਾਹ ਦੇ ਭਾਅ ਵੀ ਨੇ ਜਿਹੜੇ ਉਹ 7000 ਤੋਂ ਫਿਲਹਾਲ ਜਿਹੜੇ 7000 ਦੇ ਨੇੜੇ ਤੇੜੇ ਜਾਂ ਕਹਿ ਦਈਏ ਕਿ 7000 ਤੋਂ ਹੇਠਾਂ ਹੀ ਚੱਲ ਰਹੇ ਨੇ ਬਹੁਤ ਸਾਰੀਆਂ ਮੰਡੀਆਂ ਦੇ ਵਿੱਚ। ਜਿਵੇਂ ਫਤਿਹਾਬਾਦ ਮੰਡੀ ਦੇ ਵਿੱਚ ਬੇਸ਼ੱਕ ਕਪਾਹ ਦਾ ਭਾਅ 7050 ਰੁਪਏ ਪ੍ਰਤੀ ਕੁਆਂਟਲ ਰਿਹਾ, ਪਰ ਹੋਰਨਾਂ ਮੰਡੀਆਂ ਦੇ ਵਿੱਚ ਜਿਹੜਾ 6800, 6900 ਤੇ 6600 ਰੁਪਏ ਤੱਕ ਵੀ ਕਪਾਹ ਦੇ ਭਾਅ ਰਹੇ ਨੇ। ਨਰਮੇ ਦਾ ਭਾਅ ਇੱਥੇ ਫਤਿਹਾਬਾਦ ਮੰਡੀ ਵਿੱਚ 6900 ਰੁਪਏ ਪ੍ਰਤੀ ਕੁਆਂਟਲ ਰਿਹਾ। ਭੁੱਟੋ ਮੰਡੀ ਦੀ ਗੱਲ ਕਰੀਏ ਤਾਂ 6700 ਰੁਪਏ ਪ੍ਰਤੀ ਕੁਆਂਟਲ ਰਿਹਾ। ਬਰਵਾਲਾ ਮੰਡੀ ਦੇ ਵਿੱਚ ਨਰਮੇ ਦਾ ਭਾਅ ਜਿਹੜਾ ਰਿਹਾ 6851 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਆਦਮਪੁਰ ਮੰਡੀ ਦੇ ਵਿੱਚ 6900 ਰੁਪਏ ਪ੍ਰਤੀ ਕੁਆਂਟਲ ਰਿਹਾ ਨਰਮੇ ਦਾ ਭਾਅ। ਤਾਂ ਦੋਸਤੋ, ਇਹ ਸੀ ਅੱਜ ਨਰਮੇ ਮੰਡੀ ਦੇ ਭਾਅ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।